ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jeet Production ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗੱਲਾਂ ਕਰਨੀਆਂ ਨੇ। ਇੱਕ ਤਾਂ ਇਹਨਾਂ ਚਾਰ ਅੱਖਰਾਂ ਦੇ ਸ਼ਬਦ ਦੀ ਅਰਦਾਸ ਆਪਾਂ ਕਰਨੀ ਹੈ, ਜਿਸ ਨਾਲ ਸਾਨੂੰ ਤਰੱਕੀ, ਕਾਮਯਾਬੀ ਮਿਲੇ, ਘਰ ਵਿੱਚ ਬਰਕਤ ਹਰ ਵੇਲੇ ਹਰ ਚੀਜ਼ ਵਿੱਚ ਰਵੇ। ਤੇ ਦੂਜਾ ਆਪਾਂ ਗੱਲ ਕਰਾਂਗੇ ਕਿ ਸਾਨੂੰ ਪਰਮਾਤਮਾ ਦੇ ਨਾਮ ਜਪਣ ਦਾ ਫਲ ਵੱਧ ਮਿਲਦਾ ਹੈ ਕਿ ਹੱਥਾਂ ਦੇ ਨਾਲ ਕੀਤੇ ਦਾਨ ਪੁੰਨ ਦਾ ਫਲ ਵੱਧ ਮਿਲਦਾ ਹੈ। ਕਿਉਂਕਿ ਆਪਾਂ ਨੂੰ ਕਮੈਂਟ ਕਰਕੇ ਇੱਕ ਭੈਣ ਨੇ ਪੁੱਛਿਆ ਸੀ ਕਿ ਦੀਦੀ ਜ਼ਰੂਰ ਦੱਸਿਓ, ਕਿਉਂਕਿ ਕਈ ਲੋਕ ਕਹਿ ਦਿੰਦੇ ਆ, ਆਪਾਂ ਸੁਣਿਆ ਹੀ ਆ ਕਿ ਜੇ ਨਾਮ ਸਿਮਰਨ ਨਹੀਂ ਵੀ ਕੀਤਾ ਗਿਆ ਤਾਂ ਦਾਨ ਕਰੋ, ਉਹਦਾ ਫਲ ਜ਼ਿਆਦਾ ਮਿਲਦਾ ਏ। ਤੇ ਕੀ ਅਸੀਂ ਪਾਠ ਨਾ ਕਰਿਆ ਕਰੀਏ, ਦਾਨ ਹੀ ਕਰਿਆ ਕਰੀਏ? ਤਾਂ ਆਪਾਂ ਇਸੇ ਵਿਸ਼ੇ ਤੇ ਹੀ ਅੱਜ ਦੀ ਵੀਡੀਓ ਬਣਾਈ ਹੈ ਕਿ ਕਿਸ ਦਾ ਹੱਥਾਂ ਨਾਲ ਕੀਤੇ ਦਾਨ ਦਾ ਕੀ ਫਲ ਮਿਲਦਾ ਹੈ ਤੇ ਕਦੋਂ ਮਿਲਦਾ ਏ, ਤੇ ਜਿਹੜਾ ਨਾਮ ਸਿਮਰਨ ਕਰਦੇ ਆ ਆਪਾਂ, ਪਰਮਾਤਮਾ ਦਾ ਨਾਮ ਲੈਂਦੇ ਆ, ਉਹਦਾ ਫਲ ਸਾਨੂੰ ਪਰਮਾਤਮਾ ਕਿਸ ਤਰ੍ਹਾਂ ਦਿੰਦੇ ਆ। ਸਾਧ ਸੰਗਤ ਜੀ, ਸਾਨੂੰ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਨੇਕੀ ਦਾ, ਕੀਤੇ ਚੰਗੇ ਕਰਮਾਂ ਦਾ ਫਲ ਜ਼ਰੂਰ ਦਿੰਦੇ ਆ, ਪਰ ਕਿਸ ਤਰ੍ਹਾਂ ਤੇ ਕਿਹੜੇ ਕਰਮ ਦਾ ਫਲ ਕਦੋਂ ਮਿਲਦਾ ਏ, ਉਹ ਗੱਲ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਪਹਿਲਾਂ ਆਪਾਂ ਗੱਲ ਕਰਾਂਗੇ ਅਰਦਾਸ ਜਿਹੜੀ ਆਪਾਂ ਕਰਨੀ ਹੈ। ਸਾਧ ਸੰਗਤ ਜੀ, ਉਹ ਚਾਰ ਅੱਖਰਾਂ ਦੀ ਸ਼ਬਦ ਦੀ ਅਰਦਾਸ ਆਪਾਂ ਤੁਹਾਨੂੰ ਦੱਸਣ ਤੋਂ ਪਹਿਲਾਂ ਇੱਕ ਬਹੁਤ ਹੀ ਸਿੱਖਿਆਦਾਇਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਆਓ ਸਾਧ ਸੰਗਤ ਜੀ, ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਆਦਮੀ ਜੋ ਕਿ ਬਹੁਤ ਹੀ ਅਮੀਰ ਸੀ, ਬਹੁਤ ਜ਼ਿਆਦਾ ਕਾਮਯਾਬ ਸੀ, ਤਰੱਕੀ ਉਸਨੇ ਬਹੁਤ ਕੀਤੀ ਸੀ। ਪਰ ਜਦੋਂ ਉਸਦਾ ਪੁੱਤਰ ਜਵਾਨ ਹੋਇਆ ਤੇ ਕੰਮਕਾਰ ਜੋਗਾ ਹੋ ਗਿਆ, ਉਦੋਂ ਉਸ ਨੂੰ ਪਤਾ ਨਹੀਂ ਕੀ ਹੋਇਆ ਕਿ ਉਹ ਆਦਮੀ ਬਿਮਾਰ ਰਹਿਣ ਲੱਗ ਪਿਆ। ਉਹ ਪਰਮਾਤਮਾ ਦਾ ਨਾਮ ਸਿਮਰਨ ਬਹੁਤ ਕਰਦਾ ਸੀ, ਪਰਮਾਤਮਾ ਦੀ ਭਗਤੀ ਹਰ ਵੇਲੇ ਕਰਦਾ ਰਹਿੰਦਾ, ਉਸ ਦਾ ਮਨ ਬਹੁਤ ਸਾਫ਼ ਸੀ। ਜਦੋਂ ਉਹ ਬਿਮਾਰ ਹੋਇਆ ਤਾਂ ਉਹਨੂੰ ਆਪਦਾ ਅੰਤ ਦਿਖਣ ਲੱਗਾ ਕਿ ਹੁਣ ਮੈਂ ਇਸ ਸੰਸਾਰ ਨੂੰ ਛੱਡ ਕੇ ਚਲੇ ਜਾਣਾ ਏ। ਪਰ ਜਾਣ ਤੋਂ ਪਹਿਲਾਂ ਉਹ ਆਪਦੇ ਪੁੱਤਰ ਨੂੰ ਕਾਫੀ ਜ਼ਮੀਨ ਜਾਇਦਾਦ, ਪੈਸਾ, ਗਹਿਣੇ ਦੇ ਕੇ ਇਸ ਦੁਨੀਆ ਤੋਂ ਜਾਣਾ ਚਾਹੁੰਦਾ ਸੀ ਤੇ ਨਾਲ ਹੀ ਚਾਰ ਅੱਖਰਾਂ ਦੀ ਅਰਦਾਸ ਦੱਸਣਾ ਚਾਹੁੰਦਾ ਸੀ ਕਿ ਇਹੀ ਮੇਰੀ ਕਾਮਯਾਬੀ ਦਾ ਮੰਤਰ ਹੈ ਤੇ ਇਹੀ ਮੈਂ ਆਪਦੇ ਪੁੱਤ ਨੂੰ ਦੱਸ ਕੇ ਜਾਣਾ ਹੈ। ਇੱਕ ਦਿਨ ਉਸਨੇ ਆਪਦੇ ਪੁੱਤ ਨੂੰ ਆਪਦੇ ਕੋਲ ਬੁਲਾਇਆ, ਦੋਨੇ ਪਿਓ ਪੁੱਤ ਬੈਠੇ ਤੇ ਪਿਤਾ ਆਪਦੇ ਪੁੱਤਰ ਨੂੰ ਕਹਿਣ ਲੱਗਾ ਕਿ ਪੁੱਤਰ, ਮੈਂ ਬਹੁਤ ਜ਼ਿਆਦਾ ਬਿਮਾਰ ਰਹਿਣਾ ਏ ਤੇ ਹੁਣ ਮੇਰਾ ਕੋਈ ਪਤਾ ਨਹੀਂ ਕਿ ਮੈਂ ਕਦੋਂ ਇਸ ਦੁਨੀਆ ਤੋਂ ਤੁਰ ਜਾਣਾ, ਪਰ ਮੈਂ ਤੈਨੂੰ ਆਪਦੀ ਕਾਮਯਾਬੀ ਦਾ ਮੰਤਰ ਦੱਸਣਾ ਚਾਹੁੰਦਾ ਏ ਤੇ ਨਾਲ ਜੋ ਵੀ ਜ਼ਮੀਨ ਜਾਇਦਾਦ ਸੀ ਉਹ ਮੈਂ ਤੇਰੇ ਨਾਂ ਕਰ ਦਿੱਤੀ ਆ, ਤੇ ਜੋ ਵੀ ਪੈਸਾ ਧੇਲਾ ਸੀ ਉਸ ਦੀਆਂ ਮੈਂ ਚਾਬੀਆਂ ਤੈਨੂੰ ਦੇ ਦਿੰਨਾ ਏ ਕਿ ਆਪਣੇ ਕੋਲ ਇੰਨਾ ਪੈਸਾ ਏ, ਸੋਨਾ ਚਾਂਦੀ ਜੋ ਵੀ ਖਜ਼ਾਨਾ ਉਹਦੇ ਕੋਲ ਸੀ, ਉਹਨੇ ਸਾਰੇ ਆਪਦੇ ਪੁੱਤਰ ਨੂੰ ਉਹ ਚਾਬੀਆਂ ਦੇਤੀਆਂ। ਤੇ ਉਸ ਦੇ ਪੁੱਤਰ ਨੇ ਕਿਹਾ ਕਿ ਪਿਤਾ ਜੀ, ਮੈਨੂੰ ਉਹ ਚਾਰ ਅੱਖਰਾਂ ਦੀ ਅਰਦਾਸ ਜਿਹੜੀ ਆ ਉਹ ਵੀ ਤੁਸੀਂ ਦੱਸ ਦਿਓ, ਤਾਂ ਜੋ ਮੈਂ ਉਹ ਵੀ ਅਰਦਾਸ ਕਰਿਆ ਕਰਾਂ, ਤੁਹਾਡੇ ਤਰ੍ਹਾਂ ਹੀ ਮੈਂ ਵੀ ਕਾਮਯਾਬ ਰਵਾਂ। ਕਿਉਂਕਿ ਉਸਦੇ ਪਿਤਾ ਨੇ ਕਿਹਾ ਕਿ ਜੋ ਇਹ ਚਾਰ ਅੱਖਰਾਂ ਦੀ ਅਰਦਾਸ ਕਰਦਾ ਉਹਦੇ ਕੋਲ ਕਦੇ ਵੀ ਧਨ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ। ਪੁੱਤ ਬੜਾ ਖੁਸ਼ ਹੋਇਆ ਕਿ ਚਲੋ ਠੀਕ ਆ, ਮੈਨੂੰ ਉਹ ਅਰਦਾਸ ਦੱਸ ਦਿਓ। ਉਸਦੇ ਪਿਤਾ ਨੇ ਉਹ ਚਾਰ ਅੱਖਰਾਂ ਦੀ ਅਰਦਾਸ ਆਪਦੇ ਪੁੱਤਰ ਨੂੰ ਦੱਸੀ। ਦੱਸਣ ਤੋਂ ਬਾਅਦ ਉਸੇ ਰਾਤ ਹੀ ਉਸਦੇ ਪਿਤਾ ਦੀ ਮੌਤ ਹੋ ਗਈ। ਪਿਤਾ ਦੀਆਂ ਸਾਰੀਆਂ ਰਸਮਾਂ ਕਰਨ ਤੋਂ ਬਾਅਦ ਪੁੱਤਰ ਪੈਸੇ ਧੇਲੇ ਦੇ ਵਿੱਚ, ਜ਼ਮੀਨ ਜਾਇਦਾਦ ਦੇ ਵਿੱਚ ਇੰਨਾ ਰੁੱਝ ਗਿਆ ਕਿ ਉਸ ਨੂੰ ਪਿਤਾ ਦੁਆਰਾ ਦੱਸੀ ਅਰਦਾਸ ਦਾ ਤਾਂ ਚੇਤਾ ਹੀ ਭੁੱਲ ਗਿਆ। ਉਹਨੂੰ ਆਪਦੇ ਹੱਥ ਦੇ ਵਿੱਚ ਪੈਸਾ, ਸੋਨਾ ਚਾਂਦੀ, ਜ਼ਮੀਨ ਜਾਇਦਾਦ ਆਉਣ ਦਾ ਇੰਨਾ ਨਸ਼ਾ ਸੀ ਕਿ ਉਸ ਨੂੰ ਆਪਦੇ ਪਿਤਾ ਦੀ ਦੱਸੀ ਹੋਈ ਅਰਦਾਸ ਦਾ ਚੇਤਾ ਹੀ ਨਾ ਰਿਹਾ। ਜਿੰਨਾ ਚਿਰ ਉਸਦੇ ਕੋਲ ਉਹ ਪੈਸਾ ਰਿਹਾ, ਉਹਨੇ ਕਦੇ ਰੱਬ ਨੂੰ ਯਾਦ ਨਾ ਕੀਤਾ ਤੇ ਨਾ ਉਹ ਅਰਦਾਸ ਨੂੰ ਯਾਦ ਕੀਤਾ, ਕਿਉਂਕਿ ਪੈਸਾ ਬਹੁਤ ਸੀ। ਪਰ ਕੁਝ ਸਾਲ ਬੀਤੇ, ਹੌਲੀ ਹੌਲੀ ਪਹਿਲਾਂ ਤਾਂ ਉਹਦੇ ਕੋਲੋਂ ਪੈਸਾ ਮੁੱਕਿਆ, ਫਿਰ ਸੋਨਾ ਚਾਂਦੀ ਜਿਹੜਾ ਸੀ ਉਹ ਵੀ ਵੇਚ ਗਿਆ, ਤੇ ਹੁਣ ਵਾਰੀ ਆ ਗਈ ਜ਼ਮੀਨ ਦੀ। ਉਹਨੇ ਸੋਚਿਆ ਕਿ ਚਾਰ ਅੱਖਰਾਂ ਦੀ ਅਰਦਾਸ ਜੋ ਪਿਤਾ ਜੀ ਨੇ ਦੱਸੀ ਆ ਉਹ ਮੈਂ ਭੁੱਲ ਗਿਆ ਏ, ਤੇ ਜੇ ਕਿਤੇ ਉਹ ਮੈਨੂੰ ਯਾਦ ਆ ਜਾਵੇ ਤਾਂ ਪਿਤਾ ਜੀ ਨੇ ਕਿਹਾ ਸੀ ਜਿਹੜਾ ਇਹ ਚਾਰ ਅੱਖਰਾਂ ਦੀ ਅਰਦਾਸ ਕਰਦਾ ਉਹਦੇ ਕੋਲੋਂ ਮਾਇਆ ਨਹੀਂ ਮੁੱਕਦੀ, ਪੈਸਾ ਨਹੀਂ ਮੁੱਕਦਾ, ਪਰ ਮੇਰੇ ਕੋਲੋਂ ਹੁਣ ਪੈਸਾ ਮੁੱਕ ਚੱਲਿਆ। ਤੇ ਉਹਨੇ ਆਪਦੇ ਦਿਮਾਗ ਤੇ ਬੜਾ ਜ਼ੋਰ ਪਾਇਆ ਕਿ ਕਿਸੇ ਤਰ੍ਹਾਂ ਮੈਨੂੰ ਉਹ ਚੇਤੇ ਆ ਜਾਣ, ਪਰ ਉਸ ਨੂੰ ਉਹ ਅਰਦਾਸ ਦੇ ਚਾਰ ਅੱਖਰ ਚੇਤੇ ਨਾ ਆਏ। ਉਹਨੇ ਕਈ ਪੰਡਤਾਂ ਕੋਲੋਂ, ਕਈ ਸਿਆਣੇ ਵਿਦਵਾਨਾਂ ਕੋਲੋਂ ਜਾ ਕੇ ਇਹ ਗੱਲ ਪੁੱਛੀ ਕਿ ਮੇਰੇ ਪਿਤਾ ਜੀ ਨੇ ਮੈਨੂੰ ਚਾਰ ਅੱਖਰ ਦੱਸੇ ਸੀ, ਪਤਾ ਨਹੀਂ ਉਹ ਕਿਹੜੇ ਸੀ, ਉਹ ਮੈਨੂੰ ਚੇਤਾ ਭੁੱਲ ਗਿਆ, ਜਿਹਦੇ ਨਾਲ ਪੈਸੇ 'ਚ ਵਾਧਾ ਹੋਵੇ, ਬਰਕਤ ਪਵੇ, ਉਹ ਚਾਰ ਅੱਖਰ ਮੈਨੂੰ ਯਾਦ ਹੀ ਨਹੀਂ ਆ ਰਹੇ। ਪਰ ਕਿਸੇ ਨੂੰ ਵੀ ਇਸ ਦਾ ਪਤਾ ਨਹੀਂ ਸੀ। ਸਾਰੇ ਆਪੋ ਆਪਣੇ ਹਿਸਾਬ ਦੇ ਨਾਲ ਉਹਨੂੰ ਦੱਸਦੇ ਰਹੇ। ਆਂਢੀ ਗੁਆਂਢੀਆਂ ਨੂੰ ਵੀ ਉਸਨੇ ਪੁੱਛਿਆ ਵੀ ਹੋ ਸਕਦਾ ਹੈ ਮੇਰੇ ਪਿਤਾ ਨੇ ਕਿਸੇ ਦੇ ਨਾਲ, ਆਂਢੀ ਗੁਆਂਢੀ ਦੇ ਨਾਲ ਹੀ ਇਹ ਗੱਲ ਸਾਂਝੀ ਕੀਤੀ ਹੋਵੇ, ਪਰ ਕਿਸੇ ਨੇ ਵੀ ਉਸ ਨੂੰ ਇਹ ਨਹੀਂ ਦੱਸਿਆ। ਸਗੋਂ ਆਪਦੇ ਹਿਸਾਬ ਦੇ ਨਾਲ ਕਹਿੰਦੇ ਰਹੇ ਕਿ ਪੁੱਤਰ, ਹੋ ਸਕਦਾ ਹੈ ਤੇਰੇ ਪਿਤਾ ਨੇ ਕਿਹਾ ਹੋਵੇ ਪ੍ਰਮਾਤਮਾ ਤੇਰਾ ਭਲਾ ਕਰੇ, ਪ੍ਰਮਾਤਮਾ ਬਰਕਤ ਪਾਵੇ, ਸਦਾ ਖੁਸ਼ ਰਹਿ। ਇਹੋ ਜਿਹੇ ਜਿਹੜੇ ਅਸੀਸਾਂ ਦੇਣ ਵਾਲੇ ਜਿਹੜੇ ਸ਼ਬਦ ਸੀ ਉਹ ਦੱਸਦੇ ਰਹੇ। ਪਰ ਉਸ ਲੜਕੇ ਨੇ ਸੋਚਿਆ ਕਿ ਇਹ ਉਹ ਅਰਦਾਸ ਨਹੀਂ ਗੀ ਜਿਹੜੇ ਮੇਰੇ ਪਿਤਾ ਨੇ ਮੈਨੂੰ ਉਦੋਂ ਦੱਸੀ ਸੀ, ਕਿਉਂਕਿ ਭਾਵੇਂ ਆਪਾਂ ਇੱਕ ਟਾਈਮ ਦੇ ਲਈ ਕਿਸੇ ਦੇ ਦੁਆਰਾ ਦੱਸੀ ਗਈ ਗੱਲ ਭੁੱਲ ਜਾਈਏ, ਪਰ ਜਦੋਂ ਕੋਈ ਦੂਜਾ ਆਪਣੇ ਸਾਹਮਣੇ ਉਹ ਗੱਲ ਕਰਦਾ ਹੈ ਨਾ, ਤੇ ਆਪਾਂ ਨੂੰ ਯਾਦ ਆ ਜਾਂਦਾ ਹੈ ਕਿ ਹਾਂ ਇਹ ਗੱਲ ਤਾਂ ਉਹ ਆ। ਪਰ ਉਹਨੂੰ ਇਹਨਾਂ ਦੱਸੀਆਂ ਹੋਈਆਂ ਗੱਲਾਂ ਦੇ ਵਿੱਚੋਂ ਉਹ ਅਰਦਾਸ ਨਾ ਲੱਗੀ। ਉਹ ਬਹੁਤ ਹੀ ਥੱਕ ਹਾਰ ਕੇ ਬੈਠ ਗਿਆ, ਕਿਉਂਕਿ ਉਹਨੇ ਬੜਾ ਹੀ ਜ਼ੋਰ ਲਾਇਆ ਸੀ ਕਿ ਕਿਤੋਂ ਨਾ ਕਿਤੋਂ ਪਤਾ ਲੱਗ ਜਾਵੇ, ਪਰ ਉਹਨੂੰ ਇਹ ਸਭ ਨਹੀਂ ਪਤਾ ਲੱਗ ਰਿਹਾ ਸੀ, ਨਾ ਹੀ ਦਿਮਾਗ ਤੇ ਜ਼ੋਰ ਪਾਇਆ, ਉਹਨੂੰ ਇਹ ਗੱਲ ਚੇਤੇ ਆ ਰਹੀ ਸੀ। ਇੱਕ ਦਿਨ ਅਚਾਨਕ ਉਹ ਆਪਦੇ ਘਰ ਦੇ ਵਿੱਚ ਹੀ ਬੈਠਾ ਸੀ ਕਿ ਇੱਕ ਫਕੀਰ ਜੀ ਉਹਦੇ ਘਰ ਆਉਂਦੇ ਆ ਤੇ ਆਣ ਕੇ ਕਹਿੰਦੇ ਆ ਕਿ ਪੁੱਤਰ, ਜੇ ਕੁਝ ਖਾਣ ਨੂੰ ਹੈ ਤਾਂ ਮੈਨੂੰ ਦੇ। ਉਹਦੇ ਘਰ ਦੇ ਵਿੱਚ ਜੋ ਵੀ ਪ੍ਰਸ਼ਾਦਾ ਪਾਣੀ ਪੱਕਿਆ ਸੀ, ਉਹਨੇ ਫਕੀਰ ਜੀ ਨੂੰ ਆਦਰ ਸਹਿਤ ਬਿਠਾ ਕੇ ਪ੍ਰਸ਼ਾਦਾ ਲਿਆ ਕੇ ਫਕੀਰ ਜੀ ਨੂੰ ਖਾਣ ਨੂੰ ਦਿੱਤਾ। ਫਕੀਰ ਜੀ ਨੇ ਪ੍ਰਸ਼ਾਦਾ ਹੱਥ ਵਿੱਚ ਲਿਆ ਤੇ ਪਹਿਲਾ ਸ਼ਬਦ ਜਿਹੜਾ ਉਹਨਾਂ ਨੇ ਬੋਲਿਆ ਕਿ ਪਰਮਾਤਮਾ ਤੇਰਾ ਸ਼ੁਕਰ ਆ। ਇਹ ਸ਼ਬਦ ਸੁਣਦੇ ਸਾਰ ਹੀ ਉਹ ਲੜਕਾ ਖੁਸ਼ ਹੋ ਗਿਆ। ਉਹਨੂੰ ਚੇਤਾ ਆ ਗਿਆ ਕਿ ਅਰਦਾਸ ਦੇ ਇਹੀ ਚਾਰ ਅੱਖਰ ਸੀ ਜਿਹੜੇ ਮੇਰੇ ਪਿਤਾ ਜੀ ਨੇ ਦੱਸੇ ਸੀ, ਕਿਹਾ ਸੀ ਕਿ ਤੂੰ ਸਵੇਰੇ ਉੱਠਦੇ ਸਾਰ ਹੀ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਏ। ਉਹ ਉਸ ਟਾਈਮ ਹੀ ਪਰਮਾਤਮਾ ਦਾ ਵਾਰ-ਵਾਰ ਸ਼ੁਕਰਾਨਾ ਕਰਨ ਲੱਗਾ ਕਿ ਤੁਹਾਡਾ ਬਹੁਤ-ਬਹੁਤ ਸ਼ੁਕਰਾਨਾ ਜਿਹੜਾ ਮੈਨੂੰ ਇਹ ਸ਼ਬਦ ਚੇਤੇ ਕਰਾ ਦਿੱਤੇ ਆ। ਫਿਰ ਫਕੀਰ ਜੀ ਨੇ ਉਹਨੂੰ ਦੱਸਿਆ ਕਿ ਪੁੱਤਰ, ਜਿਹੜਾ ਸ਼ੁਕਰਾਨਾ ਸ਼ਬਦ ਆ ਇਹ ਇੱਕ ਬਹੁਤ ਵੱਡੀ ਸ਼ਕਤੀ ਆ, ਇਹ ਆਪਣੇ ਆਪ ਵਿੱਚ ਹੀ ਇੱਕ ਸ਼ਕਤੀ ਆ। ਜੋ ਵੀ ਸਾਡੇ ਨਾਲ ਚੰਗਾ ਹੁੰਦਾ ਏ ਭਾਵੇਂ ਮਾੜਾ, ਪਰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਜ਼ਰੂਰੀ ਆ ਕਿ ਪਰਮਾਤਮਾ ਤੇਰਾ ਸ਼ੁਕਰ ਆ। ਹੋ ਸਕਦਾ ਹੈ ਸਾਡੇ ਨਾਲ ਉਦੋਂ ਵੀ ਮਾੜਾ ਹੋਣਾ ਹੁੰਦਾ, ਪਰ ਪਰਮਾਤਮਾ ਨੇ ਓਨੇ ਦੇ ਵਿੱਚ ਹੀ ਸਾਰ ਦਿੱਤਾ ਕਿ ਪਰਮਾਤਮਾ ਤੇਰਾ ਸ਼ੁਕਰ ਆ, ਤੂੰ ਮੈਨੂੰ ਹੱਥ ਦੇ ਕੇ ਰੱਖ ਲਿਆ। ਕਿਉਂਕਿ ਜੇ ਚੰਗਾ ਉਹਦੀ ਰਜ਼ਾ ਹੈ ਤਾਂ ਮਾੜਾ ਵੀ ਉਹਦੀ ਮਰਜ਼ੀ ਹੁੰਦੀ ਆ। ਕੋਈ ਸਾਨੂੰ ਸਿੱਖਿਆ ਦੇਣ ਲਈ ਅੱਜ ਭਾਵੇਂ ਸਾਨੂੰ ਉਹ ਮਾੜਾ ਲੱਗਦਾ ਏ, ਕਈ ਵਾਰ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਚੰਗੇ ਰਸਤੇ ਤੇ ਪਾਉਣ ਲਈ, ਸਮਝਾਉਣ ਲਈ ਸਾਡੇ ਨਾਲ ਕਈ ਵਾਰ ਕੁਝ ਮਾੜਾ ਹੁੰਦਾ ਏ, ਪਰ ਜਦੋਂ ਉਹਦਾ ਨਤੀਜਾ ਗਾਂਹ ਜਾ ਕੇ ਸਾਨੂੰ ਚੰਗਾ ਮਿਲਦਾ ਏ ਤਾਂ ਫਿਰ ਸਾਨੂੰ ਲੱਗਦਾ ਹੈ ਕਿ ਉਦੋਂ ਇਸੇ ਕਰਕੇ ਹੀ ਐਵੇਂ ਹੋਇਆ ਸੀ, ਚੰਗੇ ਰਹਿ ਗਏ ਕਿ ਅਸੀਂ ਉਸ ਟਾਈਮ ਐਵੇਂ ਪਰਮਾਤਮਾ ਨੂੰ ਕੋਸਦੇ ਰਹੇ। ਸਾਡੇ ਨਾਲ ਜੇ ਉਦੋਂ ਉਹ ਮਾੜਾ ਨਾ ਹੋਇਆ ਹੁੰਦਾ ਤਾਂ ਸਾਨੂੰ ਉਸ ਗੱਲ ਦਾ ਪਤਾ ਹੀ ਨਹੀਂ ਸੀ ਲੱਗਣਾ, ਲੋਕਾਂ ਦੀ ਪਰਖ ਹੀ ਨਹੀਂ ਸੀ ਆਉਣੀ। ਆਪਾਂ ਕਈ ਗੱਲਾਂ ਸੋਚਦੇ ਹਾਂ ਬਾਅਦ 'ਚ, ਪਰ ਉਹਦਾ ਨਤੀਜਾ ਬਾਅਦ ਵਿੱਚ ਹਮੇਸ਼ਾ ਚੰਗਾ ਨਿਕਲਦਾ ਏ। ਤੇ ਇਸ ਲਈ ਪਰਮਾਤਮਾ ਦੀ ਜਿਵੇਂ ਮਰਜ਼ੀ ਹੋਵੇ ਉਹਦੀ ਰਜ਼ਾ ਦੇ ਵਿੱਚ ਸਾਨੂੰ ਰਹਿਣਾ ਚਾਹੀਦਾ ਏ ਤੇ ਉਹਦਾ ਹਰ ਪਲ ਸ਼ੁਕਰਾਨਾ ਕਰਦੇ ਰਹਿਣਾ ਏ। ਜਿਵੇਂ ਮਰਜ਼ੀ ਤੁਹਾਡੀ ਜ਼ਿੰਦਗੀ ਚੱਲ ਰਹੀ ਹੋਵੇ, ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰੋ। ਸ਼ੁਕਰਾਨੇ ਵਿੱਚ ਇੰਨੀ ਤਾਕਤ ਹੈ ਕਿ ਪਰਮਾਤਮਾ ਸ਼ੁਕਰਾਨਾ ਕਰਨ ਵਾਲੇ ਦੇ ਘਰ ਬਰਕਤਾਂ ਦੇ ਢੇਰ ਲਾ ਦਿੰਦੇ ਨੇ। ਕਾਮਯਾਬੀ, ਤਰੱਕੀ ਹਮੇਸ਼ਾ ਉਸ ਦੇ ਪੈਰ ਚੁੰਮਦੀ ਹੈ। ਤੇ ਸਾਧ ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਵਿੱਚ ਦੂਜੀ ਗੱਲ ਜਿਹੜੀ ਆਪਾਂ ਕਹੀ ਸੀ ਕਰਨ ਵਾਸਤੇ ਕਿ ਨਾਮ ਸਿਮਰਨ ਦਾ ਵੱਧ ਫਲ ਮਿਲਦਾ ਹੈ ਕਿ ਦਾਨ ਦਾ? ਤਾਂ ਸਾਧ ਸੰਗਤ ਜੀ, ਦੋਨਾਂ ਦਾ ਵੱਖਰਾ ਵੱਖਰਾ ਫਲ ਹੈ। ਮਹਾਂਪੁਰਖਾਂ ਦੁਆਰਾ ਦੱਸੇ ਅਨੁਸਾਰ ਮਹਾਂਪੁਰਖ ਜੀ ਕਹਿੰਦੇ, ਜੋ ਲੋਕ ਦਾਨ ਕਰਦੇ ਨੇ ਪਰਮਾਤਮਾ ਉਹਨਾਂ ਤੋਂ ਬਹੁਤ ਹੀ ਖੁਸ਼ ਹੁੰਦੇ ਨੇ, ਬਰਕਤਾਂ ਉਹਨਾਂ ਦੀ ਝੋਲੀ ਪਾ ਦਿੰਦੇ ਨੇ। ਜਿਹੜੇ ਖਜ਼ਾਨੇ ਵਿੱਚੋਂ ਦਾਨ ਕੀਤਾ ਹੁੰਦਾ ਹੈ ਉਹ ਖਜ਼ਾਨੇ ਹਮੇਸ਼ਾ ਭਰੇ ਰਹਿੰਦੇ ਆ, ਪਰ ਦਾਨ ਦਾ ਫਲ ਸਾਨੂੰ ਇਸੇ ਸੰਸਾਰ ਤੇ ਹੀ ਮਿਲ ਜਾਂਦਾ ਏ, ਇਸੇ ਦੁਨੀਆ ਤੇ ਰਹਿੰਦਿਆਂ ਹੋਇਆਂ ਹੀ ਮਿਲਦਾ ਏ। ਜੇ ਅਸੀਂ ਜਿੱਥੋਂ ਦਾਨ ਕੀਤਾ ਉੱਥੇ ਬਰਕਤਾਂ ਪੈ ਜਾਂਦੀਆਂ ਨੇ। ਤੇ ਦੂਜੇ ਪਾਸੇ ਪਰਮਾਤਮਾ ਦੇ ਨਾਮ ਸਿਮਰਨ ਦਾ ਫਲ ਸਾਨੂੰ ਸੱਚਖੰਡ ਵਿੱਚ ਪਹੁੰਚਾ ਦਿੰਦਾ ਹੈ। ਅਗਲੀ ਦਰਗਾਹ ਜਦੋਂ ਅਸੀਂ ਜਾਣਾ ਹੁੰਦਾ ਹੈ, ਭਾਵ ਸੰਸਾਰ ਛੱਡ ਕੇ ਜਦੋਂ ਅਸੀਂ ਜਾਂਦੇ ਹਾਂ, ਤਾਂ ਅਸੀਂ ਇਸ ਜਨਮ ਮਰਨ ਦੇ ਚੱਕਰ ਚੋਂ ਮੁਕਤ ਹੋ ਜਾਂਦੇ ਹਾਂ। ਜਿਹੜੇ ਲੋਕ ਰੋਜ਼ਾਨਾ ਕੀਰਤਨ ਸੁਣਦੇ ਆ, ਨਾਮ ਸਿਮਰਨ ਬਾਣੀ ਦਾ ਜਾਪ ਕਰਦੇ ਆ ਜਾਂ ਮਨੋਂ ਤਨੋਂ ਸੁਣਦੇ ਆ, katha ਵਿਚਾਰਾਂ ਸੁਣਦੇ ਆ, ਭਾਵ ਮਨ ਨੂੰ ਗੁਰੂ ਵਾਲੇ ਪਾਸੇ ਲਾ ਕੇ ਰੱਖਦੇ ਆ, ਉਹਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਸਿੱਧੇ ਹੀ ਆਪਦੇ ਚਰਨਾਂ ਦੇ ਵਿੱਚ ਜਗ੍ਹਾ ਦੇ ਦਿੰਦੇ ਆ। ਉਹ ਫਿਰ ਇਸ ਭਵਸਾਗਰ ਨੂੰ ਪਾਰ ਕਰ ਜਾਂਦੇ ਆ। ਇਸੇ ਲਈ ਭਾਵੇਂ ਸਾਡੇ ਰੋਜ਼ਾਨਾ ਜੀਵਨ ਵਿੱਚ ਵਿਚਰਦਿਆਂ ਹੋਇਆਂ ਸਾਡੇ ਕੋਲ ਅੱਧਾ ਘੰਟਾ ਹੀ ਬਾਣੀ ਦੇ ਲਈ ਕੱਢਿਆ ਜਾਂਦਾ ਹੈ, ਪਰਮਾਤਮਾ ਦੇ ਨਾਮ ਦੇ ਲਈ ਕੱਢਿਆ ਜਾਂਦਾ ਹੈ, ਉਸ ਨੂੰ ਇਕਾਗਰਚਿੱਤ ਹੋ ਕੇ ਜ਼ਰੂਰ ਹੀ ਕੱਢੋ। ਨਾਮ ਸਿਮਰਨ ਦਾ ਫਲ ਜਿਹੜਾ ਹੈ ਉਹ ਸਾਨੂੰ ਜਨਮ ਮਰਨ ਦੇ ਚੱਕਰ ਤੋਂ ਮੁਕਤ ਕਰਕੇ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜਦਾ ਹੈ। ਇਸ ਲਈ ਇਹਨਾਂ ਦੋਨਾਂ ਦਾ ਹੀ ਫਲ ਹੈ। ਜੇ ਅਸੀਂ ਚੰਗੇ ਕਰਮ ਕਰਦੇ ਹਾਂ, ਦਾਨ ਕਰਦੇ ਹਾਂ, ਤਾਂ ਦਾਨ ਦਾ ਫਲ ਸਾਨੂੰ ਇੱਥੇ ਹੀ ਮਿਲ ਜਾਂਦਾ ਏ। ਪਰ ਜੋ ਵੀ ਨਾਮ ਸਿਮਰਨ ਕਰਦੇ ਆ, ਪਰਮਾਤਮਾ ਦੀ ਭਗਤੀ ਕਰਦੇ ਆ, ਬਾਣੀ ਪੜ੍ਹਦੇ ਆ, ਉਸ ਦਾ ਫਲ ਸਾਨੂੰ ਸੱਚਖੰਡ ਵਿੱਚ ਲੈ ਜਾਂਦਾ ਹੈ। ਤਾਂ ਫਿਰ ਜੀ ਅੱਜ ਦੀ ਵੀਡੀਓ ਦੇ ਵਿੱਚ katha ਵਿਚਾਰਾਂ ਕਰਦਿਆਂ ਜੇ ਕੋਈ ਭੁੱਲਾਂ ਗਲਤੀਆਂ ਹੋ ਗਈਆਂ ਹੋਣ ਤਾਂ ਦੋਨੇ ਹੱਥ ਜੋੜ ਕੇ ਮਾਫੀ ਮੰਗਦੇ ਆ। ਪਰਮਾਤਮਾ ਅੱਗੇ ਤੋਂ ਸੁਮੱਤ ਬਖਸ਼ਣ। ਜੇ ਕੋਈ ਤੁਹਾਨੂੰ ਚੰਗੀ ਸਿੱਖਿਆ ਮਿਲੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜਾ ਕੇ ਆਪਣੀ ਰਾਏ ਦੇਣੀ, ਵਾਹਿਗੁਰੂ ਜੀ ਲਿਖਣਾ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਔਨ ਕਰ ਦੇਣਾ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ, ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।